ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਦੱਸਦੀ ਹਾਂ ਵੀ ਮੈਂ ਗਲੇ ਜਾਂ ਗਲਾ ਬਣਾਉਣਾ bukram ਵਾਲਾ ਤੇ ਮੈਂ ਕਿਸ ਤਰ੍ਹਾਂ ਬਣਾਉਂਦੀ ਹਾਂ। ਬਹੁਤ ਆਸਾਨ ਤਰੀਕਾ ਆ, ਤੁਸੀਂ ਵੀ ਇਹਨੂੰ ਬਣਾ ਸਕਦੇ ਆ। ਇਹ ਦੇਖ ਲਓ, ਮੈਂ ਇਸੇ ਤਰ੍ਹਾਂ ਨਾ ਮੈਂ ਕਦੇ ਵੀ ਕੋਈ ਪ੍ਰੈਸ ਦਾ ਬਾਹਲਾ ਇਸਤੇਮਾਲ ਨਹੀਂ ਕਰਦੀ ਹੈਗੀ। ਐਸੇ ਤਰ੍ਹਾਂ ਮੈਂ ਜਿਹੜੀ ਗਲੇ ਦੀ ਕਟਿੰਗ ਕਰਕੇ ਮੈਂ ਆਲੇ ਦੁਆਲੇ ਕੱਪੜਾ ਕੱਟ ਕੇ ਉੱਪਰ ਦੀ ਇਹ ਮੈਂ ਸੀਨ ਜਿਹੜੀ ਆ ਲਾ ਲਈ ਆ, ਠੀਕ ਆ। ਤੇ ਆਪਾਂ ਹੁਣ ਜਿਹੜਾ ਇਹ ਕੱਪੜਾ ਆ ਜਿਹਦਾ ਮੈਂ ਗਲਾ ਜੈਂਪਰ ਦਾ ਬਣਾਉਣਾ ਆ, ਇਹ ਚਿੱਟਾ ਉੱਪਰ ਜਿਹੜਾ ਕੱਪੜਾ ਤਾਂ ਆ ਗਿਆ ਕਿਉਂਕਿ ਕੱਪੜੇ ਦੀ ਲੰਬਾਈ ਜਿਹੜੀ ਪੂਰੀ ਪੂਰੀ ਆ। ਇਹ ਆਪਾਂ ਇਹਦਾ ਸੈਂਟਰ ਕਰ ਲਿਆ ਜੈਂਪਰ ਦਾ ਪੂਰਾ ਜਿਹੜਾ ਹੈ ਨਾ, ਮਤਲਬ ਜਿੱਥੇ ਆਪਾਂ ਗਲਾ ਰੱਖਣਾ। ਇੱਧਰੋਂ ਮੈਂ ਗਲੇ ਦਾ ਵੀ ਸੈਂਟਰ ਕਰ ਲਿਆ ਆ ਤੇ ਇਹਦਾ ਮੈਂ ਜਿਹੜਾ ਕੱਪੜੇ ਦਾ ਉਹਦਾ ਵੀ ਸੈਂਟਰ ਕਰ ਲਿਆ ਆ ਜਿੱਥੇ ਆਪਾਂ ਇਹ ਗਲਾ ਬਣਾਉਣਾ ਹੈਗਾ ਆ, ਠੀਕ ਆ। ਉੱਪਰੋਂ ਜਿੰਨੀ ਵੀ ਤੁਸੀਂ ਕਟਾਈ ਪਾਉਣੀ ਆ, ਜਿੰਨਾ ਵੀ ਚੌੜਾਈ 'ਚ ਗਲ ਰੱਖਣਾ ਆ, ਓਨੇ ਤੇ ਜਿਹੜੇ ਟੱਕ ਆ ਲਾ ਲੈਣੇ ਆ। ਮੈਂ ਇਸੇ ਤਰ੍ਹਾਂ ਲਾਉਂਦੀ ਆ ਤੇ ਦੋਨੇ ਪਾਸੇ ਆਪਾਂ ਲਾ ਕੇ ਤੇ ਇੱਧਰੋਂ ਮੈਂ ਸੂਈ ਦੇ ਨਾਲ ਵਿੱਚ ਸੂਈ ਰੱਖ ਦਿੱਤੀ ਆ ਤੇ ਇੱਧਰੋਂ ਆਪਾਂ ਸੂਈ ਦੇ ਨਾਲ ਅਟੈਚ ਕਰ ਲਿਆ ਆ। ਕਈ ਵੈਸੇ ਉੱਦੇ ਲਾ ਲੈਂਦੇ, ਪਰ ਮੈਂ ਨਾ ਇਸੇ ਤਰੀਕੇ ਲਾਉਂਦੀ, ਮੈਨੂੰ ਇਹ ਆਸਾਨ ਲੱਗਦਾ ਤਰੀਕਾ। ਜੇ ਤੁਹਾਨੂੰ ਵੀ ਇਹ ਤਰੀਕਾ ਮੇਰਾ ਚੰਗਾ ਲੱਗਦਾ, ਤੁਸੀਂ ਮੇਰੀ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਤੇ ਮੈਂ ਕਦੇ ਵੀ ਹੈ ਨਾ ਪ੍ਰੈਸ ਦਾ ਨਹੀਂ ਇਸਤੇਮਾਲ ਕੀਤਾ। ਕਈ ਪਹਿਲਾਂ ਇੱਦਾਂ ਗਲ ਉੱਤੇ ਪ੍ਰੈਸ ਦੇ ਨਾਲ ਗਲੇ ਦੀ ਕਟਿੰਗ ਜਿਹੜੀ ਆ ਉਹ ਲਾਉਣਗੇ ਤੇ ਫੇਰ ਜਾ ਕੇ ਉਹਨੂੰ ਫਿਰ ਵਿੱਚੋਂ ਕੱਟ ਕੇ ਫਿਰ ਸਾਰਾ ਕੁਛ। ਮੈਂ ਕਦੇ ਨਹੀਂ ਇੱਦਾਂ ਕੀਤਾ ਹੈਗਾ। ਆਪਾਂ ਤਾਂ ਇੱਦਾਂ ਹੀ ਚੱਕ ਕੇ ਲਾ ਦਈਦਾ। ਇੰਨਾ ਚਿਰ ਤੋਂ ਕੰਮ ਕਰਦੀ ਹਾਂ, ਘੱਟੋ ਘੱਟ ਮੈਨੂੰ ਸਤਾਈ ਸਾਲ ਹੋ ਗਏ ਇਸ ਕੰਮ ਕਰਦੀ ਨੂੰ ਸਿਲਾਈ ਦਾ, ਆਪ ਮੈਂ ਇਸੇ ਤਰ੍ਹਾਂ ਹੀ ਕਰਦੀ ਹਾਂ। ਤਾਂ ਹੁਣ ਮੈਂ ਸਾਰੇ ਪਾਸੇ ਸਿਲਾਈ ਜਿਹੜੀ ਆ ਲਾ ਲਈ ਆ। ਤਾਂ ਹੁਣ ਮੈਂ ਜਿਹੜਾ ਕੱਪੜਾ ਆ ਵਿੱਚੋਂ ਇਹ ਸਾਰਾ ਆ ਕੱਟ ਦੇਣਾ ਆ। ਹੁਣ ਮੈਂ ਤੁਹਾਨੂੰ ਕੱਟ ਕੇ ਦਿਖਾਉਂਦੀ ਆ। ਇਹ ਤਾਂ ਨਾ ਮੈਨੂੰ ਕਰਨਾ ਪੈਂਦਾ ਕਿਉਂਕਿ ਮੈਂ ਇੱਕ ਹੱਥ ਨਾਲ ਕੈਮਰਾ ਫੜਿਆ ਹੋਇਆ ਆ, ਤੇ ਮੈਂ ਹੁਣ ਤੁਹਾਨੂੰ ਤਾਂ ਹੀ ਦੱਸਦੀ ਵੀ ਮੈਂ ਇੱਥੋਂ ਇਹ ਕੱਪੜਾ ਜਿਹੜਾ ਆ ਕੱਟ ਦੇਣਾ ਆ, ਠੀਕ ਆ। ਆਹ ਕੱਪੜਾ ਮੈਂ ਕੱਟ ਦਿੱਤਾ ਆ। ਹੁਣ ਆਪਾਂ ਵਿੱਚ ਥੋੜ੍ਹੇ ਥੋੜ੍ਹੇ ਜਿਹੜੇ ਆ, ਜਿੱਥੇ ਗਲਾਈ ਆ ਇੱਥੇ ਆਪਾਂ ਜਿਹੜੇ ਆ ਟੱਕ ਲਾ ਦੇਵਾਂਗੇ, ਠੀਕ ਆ। ਇੱਥੇ ਹੁਣ ਆਪਾਂ ਟੱਕ ਲਾ ਦਿੰਨੇ ਆ। ਲਓ ਜੀ, ਆਪਾਂ ਟੱਕ ਦਿੱਤੇ ਲਾ। ਆਹ ਦੇਖ ਲਓ, ਇਸ ਤਰ੍ਹਾਂ ਇੰਨਾ ਜ਼ਿਆਦਾ ਵੀ ਨਹੀਂ ਲਾਉਣਾ ਹੈਗਾ ਵੀ ਸਿਲਾਈ ਕੱਟ ਹੋ ਜਾਵੇ। ਤਾਂ ਹੁਣ ਆਪਾਂ ਇਸ ਤਰ੍ਹਾਂ ਇਹਨੂੰ ਫੋਲਡ ਕਰਕੇ, ਕਈ ਭੈਣਾਂ ਸਿਲਾਈ ਲਾਉਂਦੀਆਂ, ਕਈ ਨਹੀਂ ਲਾਉਂਦੀਆਂ, ਪਰ ਮੈਂ ਸਿਲਾਈ ਲਾ ਦਿੰਦੀ ਹਾਂ। ਮੈਨੂੰ ਸਿਲਾਈ ਲਾਉਣ ਦੇ ਨਾਲ ਚੰਗਾ ਲੱਗਦਾ ਆ, ਇੱਦਾਂ ਲੱਗਦਾ ਵੀ ਥੋੜ੍ਹਾ ਸਫਾਈ ਜਿਹੀ ਆ ਜਾਂਦੀ ਆ। ਤੇ ਕਈ ਨਹੀਂ ਹੈ ਨਾ ਸਿਲਾਈ ਲਾਉਂਦੇ ਹੈਗੇ, ਫਿਰ ਕਈ ਵਾਰੀ ਹੁੰਦਾ ਗਲ ਉੱਧੜ ਜਾਂਦਾ। ਮੈਂ ਕਈ ਵਾਰੀ ਦੇਖਦੀ ਹੁੰਦੀ ਹਾਂ, ਉਹ ਜਿਹੜਾ ਗਲਾ ਆ ਸਿਲਾਈ ਦੇ ਵਿੱਚੋਂ ਨਿਕਲ ਜਾਂਦਾ ਹੈਗਾ ਆ। ਇਹਦੇ ਨਾਲ ਇਹ ਆ, ਸਿਲਾਈ ਦੇ ਨਾਲ ਗਲ ਜਿਹੜਾ ਬਹੁਤ ਸੋਹਣਾ ਪੀਠ ਜਿਹੀ ਵੱਜੀ ਰਹਿੰਦੀ ਆ, ਜੇ ਆਪਾਂ ਉੱਤੋਂ ਦੀ ਸਿਲਾਈ ਜਿਹੜੀ ਆ ਲਾ ਦਿੰਦੇ ਆ ਤਾਂ, ਠੀਕ ਆ। ਪਹਿਲਾਂ ਨਾ ਹੁਣ ਨਵੇਂ ਸੂਟ 'ਤੇ ਤਾਂ ਨਹੀਂ ਪਤਾ ਲੱਗਦਾ ਹੈਗਾ, ਤੇ ਜਦੋਂ ਆਪਾਂ ਥੋੜ੍ਹੇ ਇੱਕ ਦੋ ਧੋ ਪਾਉਂਦੇ ਹਾਂ ਤੇ ਜਿੱਥੇ ਮਤਲਬ ਆਪਾਂ ਜੇ ਸਿਲਾਈ ਨਹੀਂ ਲਾਉਂਦੇ ਤਾਂ ਉੱਥੋਂ ਉਹ ਟੱਕ ਜਿਹਾ ਜਿਹੜਾ ਆ ਲੱਗ ਨਿਕਲ ਜਾਂਦਾ ਤੇ ਜੈਂਪਰ ਜਿਹੜਾ ਆ ਪਾਟ ਜਾਂਦਾ ਹੈਗਾ ਆ। ਤੇ ਲਓ, ਮੈਂ ਸਿਲਾਈ ਪੂਰੀ ਲਾ ਲਈ ਆ। ਤੇ ਤੁਸੀਂ ਨਾ ਮੇਰੀਆਂ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਮੇਰੀ ਇਹ video ਦੇ ਵਿੱਚ ਕੰਮ ਦੀਆਂ ਹੀ ਗੱਲਾਂ ਹੁੰਦੀਆਂ ਆ।
ਤਾਂ ਆਪਾਂ ਹੁਣ ਵੱਡਾ ਬਖਾ ਕਰਕੇ ਇਸੇ ਤਰ੍ਹਾਂ ਮਸ਼ੀਨ ਨੂੰ ਹਨਾ ਇੱਦਾਂ ਹੀ ਵਾਪਸ ਕਰਕੇ ਆਪਾਂ ਇਹਨੂੰ ਕੱਚਾ ਕਰ ਲਿਆ ਆ। ਦੇਖ ਲਓ ਕਿੰਨੀ ਸਫਾਈ ਦੇ ਨਾਲ, ਸੌਖੇ ਢੰਗ ਦੇ ਨਾਲ ਜਿਹੜਾ ਇਹ ਆਪਾਂ ਗਲੇ ਦੀ ਕਟਿੰਗ ਆ ਲਾ ਲੈਂਦੇ ਹੈਗੇ। ਤੁਸੀਂ ਵੀ ਇਸ ਤਰ੍ਹਾਂ ਲਾ ਲਿਆ ਕਰੋ। ਤੇ ਆਪਾਂ ਫਿਰ ਹੋਰ ਮੈਂ video ਦੇ ਨਾਲ ਇਸੇ ਵਿੱਚ ਹੀ ਮਿਲਾਂਗੇ। ਇਸੇ ਜੈਂਪਰ ਦੇ ਵਿੱਚ ਪਾਈਪਿੰਗ ਸਿਖਾਉ ਸਿਖਾਉਂਗੀ ਤੁਹਾਨੂੰ ਵੀ ਸੌਖੇ ਤਰੀਕੇ ਨਾਲ ਕਿਵੇਂ ਬਣਾਈ ਜਾਂਦੀ ਹੈ। ਠੀਕ ਹੈ ਜੀ।